ਪਰਮਿੰਦਰ ਕੌਰ ਪੱਕਾ ਨਾਂ ਆ ਤੇ ਊਂ ਵੀ ਕੱਚਾ ਨਾਂ ਨਸੀਬ ਕੌਰ ਹੈ। ਅਹ ਠੱਲ ਤਾਂ ਜੀ ਹਜੇ ਕਾਹਦੀ ਪਈ ਹੈ? ਕੋਈ ਠੱਲ ਨਹੀਂ ਪਈ। ਜਦ ਤੱਕ ਬੰਦ ਨਹੀਂ ਹੁੰਦਾ ਓਨਾ ਚਿਰ ਕੋਈ ਠੱਲ ਨਹੀਂ ਆ। ਸਾਡਾ ਬਿਆਨ ਹੁਣ ਵੀ ਇਹੀ ਹੈ ਵੀ ਜੇ ਨਾ ਸਾਡੀ ਬਸਤੀ ਚੋਂ ਨਸ਼ਾ ਵਿਕਣੋਂ ਹਟਿਆ, ਅਸੀਂ ਜ਼ਰੂਰ ਦੁਬਾਰਾ ਫੇਰ ਧਰਨਾ ਲਾਵਾਂਗੇ।
ਤੁਸੀਂ ਕਿੰਨੇ ਟਾਈਮ ਧਰਨਾ ਲਾਇਆ ਪਹਿਲਾਂ?
ਅਸੀਂ ਗਿਆਰਾਂ ਮਹੀਨੇ ਧਰਨਾ ਲਾਇਆ ਜੀ। ਸਾਲ ਇੱਕ ਧਰਨਾ ਰੱਖਿਆ ਪੂਰਾ, ਇੱਕ ਮਹੀਨੇ ਘੱਟ ਸੀਗਾ।
ਧਰਨਾ ਤੁਹਾਡਾ ਚੁਕਾਤਾ ਸੀਗਾ ਕਿ ਤੁਸੀਂ ਆ ਛੱਡਿਆ?
ਨਹੀਂ ਜੀ, ਮੈਨੂੰ ਕੋਈ ਧਰਨੇ ਤੇ ਥੋੜੀ ਜਿਹੀ ਪ੍ਰੋਬਲਮ ਆਈ ਸੀਗੀ, ਮੈਨੂੰ ਉੱਥੇ ਥੋੜੀ ਜਿਹੀ ਹਾਰਟ ਦੀ ਪ੍ਰੋਬਲਮ ਆ ਗਈ, ਇਸ ਕਾਰਨ ਮੈਨੂੰ ਉੱਥੋਂ ਉੱਠਣਾ ਪੈ ਗਿਆ।
ਹੁਣ ਨਸ਼ੇ ਦੇ ਕੀ ਹਾਲਾਤ ਨੇ ਮਾਤਾ ਤੁਹਾਡੇ ਇੱਥੇ ਏਰੀਏ ਦੇ ਵਿੱਚ ਲਗਾਤਾਰ ਪ੍ਰਸ਼ਾਸਨ?
ਨਸ਼ਾ ਹਜੇ ਵਿਕਦਾ ਜੀ, ਬਹੁਤ ਵਿਕੀ ਜਾਂਦਾ ਹਜੇ ਵੀ। ਹਾਂ, ਵਿਕਦਾ ਹੈ।
ਅੱਛਾ, ਕਿੰਨੇ ਕਿੰਨੇ ਕੁ ਮੌਤਾਂ ਹੋ ਚੁੱਕੀਆਂ ਤੁਹਾਡੇ ਇੱਥੇ?
ਮੌਤਾਂ ਸਾਡੇ ਤੀਹ ਪੈਂਤੀ ਮੌਤਾਂ ਹੋ ਗਈਆਂ ਜੀ, ਜਿਹੜੀਆਂ ਮੈਂ ਆਪਦੇ ਹੱਥ ਨਾਲ ਉਹ ਪਲਾਟ ਚੋਂ ਚੁਕਾਈਆਂ।
ਤੁਹਾਡੇ ਪਰਿਵਾਰ ਦੀ ਵੀ ਕਿਸੇ ਮੌਤ ਹੋਈ ਹੈ ਇਸ ਇਸ
ਅਹ ਸਾਡੇ ਪਰਿਵਾਰ ਦੀ ਤਾਂ ਜੀ ਮਿਹਰਬਾਨੀ ਹੈ, ਕਿਰਪਾ ਹੈ, ਤੇ ਪਰ ਉਹ ਵੀ ਪਰਿਵਾਰ ਹੀ ਆ ਸਾਡਾ ਜਿਨ੍ਹਾਂ ਦੀਆਂ ਹੋ ਗਈਆਂ, ਉਹ ਵੀ ਸਾਡਾ ਪਰਿਵਾਰ ਹੈ।
ਅੱਛਾ, ਰਿਸ਼ਤਿਆਂ ਤੇ ਵੀ ਅਸਰ ਪਿਆ ਮਾਤਾ ਜੀ, ਜਿਵੇਂ ਰਿਸ਼ਤੇ ਨਹੀਂ ਹੁੰਦੇ ਨਸ਼ਾ?
ਨਹੀਂ ਹੁੰਦੇ ਜੀ, ਨਹੀਂ ਹੁੰਦੇ ਰਿਸ਼ਤੇ। ਜੇ ਸਾਡੇ ਬੱਚੇ ਨਸ਼ਿਆਂ ਤੇ ਲੱਗ ਗਏ, ਨਸ਼ੇ ਪ- ਖਾਣ ਪੀਣ ਲੱਗ ਗਏ, ਨਾ ਤਾਂ ਸਾਡੀਆਂ ਧੀਆਂ ਦੇ ਰਿਸ਼ਤੇ ਲੈਣੇ ਆ ਤੇ ਨਾ ਹੀ ਸਾਡੇ ਬੱਚਿਆਂ ਨੂੰ ਰਿਸ਼ਤੇ ਹੋਣੇ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ ਵੀ ਸਾਨੂੰ ਨਸ਼ਾ ਇੱਥੋਂ ਮੁਕਤ ਹੋਣਾ ਚਾਹੀਦਾ ਹੈ। ਇਕੱਲੇ ਮੇਰੇ ਧੋਬੀਆਣੇ ਚ ਨਹੀਂ, ਸਾਰੇ ਸ਼ਹਿਰ ਚੋਂ ਮੁਕਤ ਹੋਣਾ ਚਾਹੀਦਾ।
ਨਸ਼ਾ ਕਿਵੇਂ ਮੁਕਤ ਹੋ ਸਕਦਾ ਹੈ ਮਾਤਾ ਜੀ, ਕਿਵੇਂ ਹੋ ਸਕਦਾ ਹੈ?
ਮੁਕਤ ਤਾਂ ਜੀ ਪੁਲਿਸ ਕੰਟਰੋਲ ਕਰੇ, ਸਰਕਾਰ ਕੰਟਰੋਲ ਕਰੇ ਤਾਂ ਤਾਂ ਹੀ ਹੋ ਸਕਦਾ।
ਤੇ ਸਰਕਾਰ ਕਹਿੰਦੀ ਹੁਣ ਸਖਤ ਹੋ ਗਈ, ਅਸੀਂ ਕਹਿੰਦੇ ਸਖਤ ਹੋ ਗਈ ਹੁਣ ਕਰਨਗੇ ਜੀ।
ਪੁਲਿਸ ਦਾ ਲੱਗ।
ਕਹਿ ਨਹੀਂ ਸਕਦੇ ਜੀ ਕੁਛ। ਜਦੋਂ ਨਸ਼ਾ ਸਾਨੂੰ ਤਾਂ ਉਦੋਂ ਸਖਤਾਈ ਦਾ ਪਤਾ ਲੱਗੂਗਾ ਕਿ ਜਦੋਂ ਨਸ਼ਾ ਖਤਮ ਹੋ ਗਿਆ।
ਘਰ ਘਰ ਢਾਉਣ ਲੱਗਿਆ ਕਹਿੰਦੇ ਪੰਜਾਬ ਦੇ ਵਿੱਚ ਨਸ਼ੇ ਵੇਚਣ ਵਾਲੇ।
ਨਸ਼ੇ ਵਾਲੇ ਢਵਾ ਦੇਣਗੇ ਜੀ, ਨਸ਼ਾ ਵੇਚਣ ਵਾਲੇ ਜਿਹੜੇ ਨਸ਼ਾ ਵੇਚਦੇ ਆ ਉਹ ਢਵਾ ਦੇਣਗੇ ਜਦੋਂ ਹਟਦੇ ਨਹੀਂਗੇ। ਅਗਲਿਆਂ ਦੀਆਂ ਪ੍ਰਾਪਰਟੀਆਂ ਬਣੀਆਂ, ਬਾਹਰ ਪਲਾਟ ਖਰੀਦਿਆ, ਚੰਗੀਆਂ ਗੱਡੀਆਂ ਅਗਲਿਆਂ ਦੇ ਥੱਲੇ। ਔਖਾ ਤਾਂ ਸਾਡੇ ਵਰਗਿਆਂ ਨੂੰ ਆ ਜਿਹੜੇ ਅਸੀਂ ਮਿਰਚਾਂ ਨਾਲ ਆਥਣੇ ਤੜਕੇ ਰੋਟੀ ਰੱਬ ਤੋਂ ਮੰਗਦੇ ਆ ਵੀ ਪ੍ਰਮਾਤਮਾ ਸਾਨੂੰ ਮਿਰਚਾਂ ਨੇ ਰੋਟੀ ਦੇ ਦੀ, ਉਹ ਵੀ ਕਾਫੀ ਆ।
ਕਿੰਨੇ ਕੇ ਬੰਦੇ ਵੇਚਣ ਵਾਲੇ ਤੁਹਾਡੇ ਦੱਸ ਕਿੱਥੇ ਕਿੰਨੇ ਕੇ ਹੋਣ?
ਗਿਣਤੀ ਤੋਂ ਬਾਹਰ ਹੀ ਹੈ ਜੀ,
ਠੀਕ
ਕੋਈ ਕੋਈ ਮਸ਼ਹੂਰ ਵੀ ਹੈ ਜਿਹੜਾ ਵੀ ਆ ਜਾਂਦਾ ਬਾਹਰ ਆ ਜਾਂਦਾ ਫਿਰ ਵੇਚਣ ਆ ਜਾਂਦਾ?
ਗਿਣਤੀ ਤੋਂ ਬਾਹਰ ਨਾ। ਮਸ਼ਹੂਰ ਸਾਰਾ ਪੁਲਿਸ ਨੂੰ ਪਤਾ ਹੈ ਜੀ, ਜਿਹੜੇ ਮਸ਼ਹੂਰ ਆ, ਮਸ਼ਹੂਰਾਂ ਦਾ ਵੀ ਪੁਲਿਸ ਨੂੰ ਸਭ ਪਤਾ ਹੈ।
ਠੀਕ ਹੈ ਜੀ, ਧੰਨਵਾਦ।
ਜਿਹੜੇ ਮਸ਼ਹੂਰ ਆ ਪੁਲਿਸ ਨੂੰ ਪਤਾ। ਤੇ ਇੱਕ ਸਾਡੀ ਬੇਨਤੀ ਮੇਰੇ ਭਰਾਵਾਂ ਨੂੰ, ਪ੍ਰੈਸ ਨੂੰ ਸਾਡੀ ਬੇਨਤੀ ਇਹ ਹੈ ਵੀ ਸਾਡੇ ਇੱਕ ਇੱਥੇ ਬਰਿਆਮ ਸਿੰਘ ਆ, ਉਸਨੇ ਜਦੋਂ ਪਿੱਛੇ ਸਰਚ ਹੋਇਆ ਉਦੋਂ ਉਸਨੇ ਇੱਕ ਵੀਡੀਓ ਪਾਈ ਆ ਪੱਤਰਕਾਰਾਂ ਦੇ ਕੋਲੇ ਵੀ ਨਸੀਬ ਕੌਰ ਧਰਨੇ ਤੇ ਬਹਿ ਕੇ ਚਿੱਟਾ ਵੇਚਦੀ ਸੀ ਜਾਂ ਨਸੀਬ ਕੌਰ ਦਾ ਘਰੋਂ ਕੰਡਾ ਫੜਿਆ ਗਿਆ। ਜੇ ਮੇਰੇ ਘਰੋਂ ਕੰਡਾ ਫੜਿਆ ਗਿਆ ਸੀ, ਮੈਂ ਪੁਲਿਸ ਅਫਸਰਾਂ ਨੂੰ ਮੇਰੀ ਬੇਨਤੀ ਹੈ, ਪ੍ਰੈਸ ਵਾਲਿਆਂ ਨੂੰ, ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਜੇ ਮੇਰੇ ਘਰੋਂ ਕੰਡਾ ਫੜਿਆ ਗਿਆ ਜਾਂ ਮੈਂ ਚਿੱਟਾ ਵੇਚਦੀ ਆ, ਮੈਨੂੰ ਸਾਬਤ ਕੀਤਾ ਜਾਵੇ। ਮੈਂ ਸਬੂਤ ਮੰਗਦੀ ਆ ਇਹ ਚੀਜ਼ ਦਾ ਬਰਿਆਮ ਸਿੰਘ ਤੋਂ ਕਿ ਮੈਨੂੰ ਬੇਸ਼ੱਕ ਪੁਲਿਸ ਅਫਸਰਾਂ ਨੂੰ ਮੇਰੀ ਬੇਨਤੀ ਹੈ, ਮੈਨੂੰ ਭੋਰਾ ਵੀ ਰਹਿਤ ਨਾ ਕਰਨ, ਮੇਰੇ ਤੇ ਠੋਕ ਕੇ ਪਰਚਾ ਦੇਣ ਜੇ ਮੈਂ ਸਾਬਤ ਹੁੰਨੀ ਆ ਪੁਲਿਸ ਨੂੰ। ਤੇ ਨਹੀਂ ਤਾਂ ਇਹਨੇ ਮੇਰੇ ਘਰ ਆ ਕੇ ਵਾਰ ਕੀਤਾ, ਮੇਰੇ ਮੁੰਡੇ ਦਾ ਸੱਟਾਂ ਮਾਰੀਆਂ, ਮੇਰੇ ਮਾਰੀਆਂ, ਤਿੱਖੇ ਕਿਰਚਾਂ ਕਿਰਪਾਨਾਂ ਸੀਗੀਆਂ, ਮੇਰੇ ਘਰ ਦੀ ਭੰਨ ਤੋੜ ਕੀਤੀ। ਕਿ ਮੇਨ ਮਸਤੰਗ ਇਹ ਆ ਕਿ ਵੀ ਇਹਦੇ ਨਾਲ ਮੇਰਾ ਪਲਾਟ ਦਾ ਰੌਲਾ ਚੱਲਦਾ।
ਇਹ ਆਪਦੀਆਂ ਖੁੰਦਰਾਂ ਕੱਢਦਾ ਕਿ ਜੇ ਸਾਡੇ ਕੋਲੇ ਕਿਰਚਾਂ ਕਿਰਪਾਨਾਂ ਸੀ ਤਾਂ ਫਿਰ ਇਹਦੇ ਕਿਉਂ ਨਹੀਂ ਚੰਡ ਹੋਏ, ਸਾਡੇ ਕਿਉਂ ਹੋ ਗਏ? ਸਾਡੇ ਬੰਦੇ ਕੋ ਦਸ ਦਿਨ ਦਾਖਲ ਰਹੇ, ਇਹਦੇ ਕਿਉਂ ਨਹੀਂ ਹੋਏ? ਇਹ ਕਿਉਂ ਨਹੀਂ ਦਾਖਲ ਹੋਏ? ਇਹਨਾਂ ਦੇ ਕਿਉਂ ਨਹੀਂ ਚੰਡ ਹੋਏ? ਕਿ ਪੁਲਿਸ ਅਫਸਰਾਂ ਨੇ ਉਸ ਟਾਈਮ ਤੇ ਪਰਚਾ ਨਹੀਂ ਦਿੱਤਾ? ਮੈਨੂੰ ਨਹੀਂ ਪਤਾ ਇਹਨਾਂ ਦੀ ਮਿਲੀ ਭੁਗਤ ਸੀ ਜਾਂ ਮੈਨੂੰ ਨਹੀਂ ਪਤਾ ਇਹਨਾਂ ਦੀ ਕੋਈ ਯਾਰੀ ਦੋਸਤੀ ਸੀ ਕਿ ਇਸ ਦੇ ਵਿੱਚ ਤਿੰਨ ਮੁਲਾਜ਼ਮ ਹੈ ਜਿਨ੍ਹਾਂ ਨੇ ਪਰਚਾ ਨਹੀਂ ਹੋਣ ਦਿੱਤਾ।